ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਅੱਜ ਤੁਹਾਡੇ ਲਈ ਨਵੀਂ ਪੇਸ਼ਕਸ਼, ਇੱਕ ਨਵਾਂ ਲੋਕ ਗੀਤ ਲੈ ਕੇ। ਇਹ ਗੀਤ ਬਹੁਤ ਹੀ ਪਿਆਰਾ ਤੇ ਬਹੁਤ ਹੀ ਪੁਰਾਣਾ ਹੈ, ਪੁਰਾਣੇ ਸਮੇਂ ਦਾ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕਹਿੰਦੇ ਹਨ ਕਿ ਪੁਰਾਣੇ ਜ਼ਮਾਨੇ ਵਿੱਚ ਆਦਮੀ ਦੂਰ ਦੁਰਾਡੇ ਨੌਕਰੀ ਕਰਨ ਜਾਂਦੇ ਸਨ। ਇਸੇ ਤਰ੍ਹਾਂ ਹੀ ਇੱਕ ਨੌਜਵਾਨ ਦੂਰ ਦੁਰਾਡੇ ਨੌਕਰੀ ਕਰਨ ਜਾਂਦਾ ਹੈ ਤੇ ਪਿੱਛੋਂ ਉਸ ਦੀ ਪਤਨੀ ਆਪਣੀ ਮਾਂ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੀ ਹੈ। ਲੋ ਜੀ, ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ।
ਕਾਂਟੇ ਕਢਾ ਕੇ ਦੇ ਗਿਆ ਮਾਏ ਨੀ 12 ਵਰ੍ਹਿਆਂ ਦੀ ਬੁੱਸੀ ਨੂੰ। ਕਾਂਟੇ ਕਢਾ ਕੇ ਦੇ ਗਿਆ ਮਾਏ ਨੀ 12 ਵਰ੍ਹਿਆਂ ਦੀ ਬੁੱਸੀ ਨੂੰ। ਹੋ ਮਾਏ ਨੀ 12 ਵਰ੍ਹਿਆਂ ਦੀ ਬੁੱਸੀ ਨੂੰ। ਹੋ। ਹੱਸ ਹੱਸ ਕਰਦਾ ਗੱਲੜੀਆਂ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਹੋ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਹੋ। ਹੱਸ ਹੱਸ ਕਰਦਾ ਗੱਲੜੀਆਂ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਹੋ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਹੋ। ਮਾਂ ਦਾ ਸਿਖਾਇਆ ਲੜਦਾ ਮਾਏ ਨੀ, ਮਾਂ ਦਾ ਸਿਖਾਇਆ ਲੜਦਾ ਮਾਏ ਨੀ ਸੱਪ ਦੱਸਦਾ ਰਸੀ ਨੂੰ। ਹੋ ਮਾਏ ਨੀ ਸੱਪ ਦੱਸਦਾ ਰਸੀ ਨੂੰ। ਹੋ। ਆਂਢਣਾਂ ਗੁਆਂਢਣਾਂ ਪੁੱਛਦੀਆਂ ਮਾਏ ਨੀ।